ਮਨੁੱਖਤਾ ਦੀ ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ।
ਵਾਹਿਗੁਰੂ, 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 ਵਾਹਿਗੁਰੂ।
ਗੁਰੂ ਨਗਰੀ ਦੇ ਨਵੇਂ ਪੁਲਿਸ ਕਮਿਸ਼ਨਰ ਜੋ ਨੇ Ranjit Singh ਜੀ, ਅੱਜ ਵਿਸ਼ੇਸ਼ ਤੌਰ ਦੇ ਉੱਤੇ ਅਹੁਦਾ ਸਾਂਭਣ ਤੋਂ ਬਾਅਦ ਜੋ ਗੁਰੂ ਨਗਰੀ ਦੇ ਵਿੱਚ ਜਦੋਂ ਪਹੁੰਚਣ ਤੋਂ ਬਾਅਦ ਜੋ ਸਭ ਤੋਂ ਪਹਿਲਾਂ ਜੋ ਸੱਚਖੰਡ Sri Harmandir Sahib ਵਿਖੇ ਪਹੁੰਚੇ ਨੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪੁਲਿਸ ਕਮਿਸ਼ਨਰ ਜੋ ਗੁਰੂ ਨਗਰੀ ਦੇ ਨੇ ਇੱਥੇ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਵੀ ਜ਼ਰੂਰ ਗੱਲ ਕਰਦੇ ਹਾਂ ਕਿ ਗੁਰੂ ਨਗਰੀ ਨੂੰ ਲੈ ਕੇ ਕਿਉਂਕਿ ਕੀ ਕੁਝ ਨਵਾਂ ਜੋ ਕਰਨਗੇ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਤੁਸੀਂ ਵੇਖ ਸਕਦੇ ਹੋ ਕਿ ਨਾਲ ਆਲਾ ਅਧਿਕਾਰੀ ਵੀ ਜੋ ਉਹਨਾਂ ਦੇ ਮੌਜੂਦ ਨੇ, ਤਾਂ ਸੀਪੀ ਸਾਹਿਬ ਇੱਥੇ ਪਹੁੰਚ ਰਹੇ ਨੇ, ਤਾਂ ਗੱਲ ਵੀ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਸੀਪੀ ਸਾਹਿਬ ਜੋ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤਾਂ ਸਰ, ਤੁਸੀਂ ਅੱਜ ਗੁਰੂ ਨਗਰੀ ਦੇ ਵਿੱਚ ਅਹੁਦਾ ਵੀ ਸਾਂਭਿਆ, ਤਾਂ ਸੱਚਖੰਡ Sri Harmandir Sahib ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇੱਥੋਂ ਮਨੁੱਖਤਾ ਦੀ ਸੇਵਾ ਗੁਰੂ ਕੀ ਨਗਰੀ, ਗੁਰੂ ਰਾਮਦਾਸ ਨਗਰੀ ਦੀ ਸੇਵਾ ਕਰਨ ਲਈ ਇੱਥੋਂ ਆਸ਼ੀਰਵਾਦ ਰੂਹਾਨੀਅਤ ਦੇ ਕੇਂਦਰ ਤੋਂ ਪ੍ਰਾਪਤ ਕਰਨ ਆਏ ਹਾਂ। ਗੁਰੂ ਸਾਹਿਬ ਸਾਡੇ ਤੇ ਮਿਹਰ ਭਰੇ ਹੱਥ ਰੱਖਣ ਤੇ ਅਸੀਂ ਮਨੁੱਖਤਾ ਦੀ ਸੇਵਾ ਸਹੀ ਸੁਚੱਜੇ ਢੰਗ ਨਾਲ ਜੋ ਸਾਡੀ ਡਿਊਟੀ ਬਣਦੀ ਆ ਉਹਨੂੰ ਵਧੀਆ ਅਸੀਂ ਪੂਰੀ ਤਨਦੇਹੀ ਨਾਲ ਤੇ ਲਗਨ ਨਾਲ ਤੇ ਵਧੀਆ ਤਰੀਕੇ ਨਾਲ ਕਰ ਸਕੀਏ।
ਸਰ, ਕਾਫੀ ਚੈਲੰਜਸ ਨੇ ਗੁਰੂ ਨਗਰੀ ਆ, ਉੱਤੋਂ ਕਿਤੇ ਨਾ ਕਿਤੇ ਕ੍ਰਾਈਮ ਰੇਟ ਨੂੰ ਵੀ ਲੈ ਕੇ, ਤਾਂ ਤੁਹਾਡਾ ਸਭ ਤੋਂ ਪਹਿਲਾਂ ਕੀ ਫਰਜ਼ ਰਹੂਗਾ ਕਿ ਕਿੱਦੇ ਵੱਲ ਜ਼ਿਆਦਾਤਰ ਧਿਆਨ ਦਿੱਤਾ ਜਾਵੇ?
ਅਸੀਂ ਸਾਰੇ ਹੀ ਓਵਰਆਲ ਹਰ ਤਰੀਕੇ ਨਾਲ, ਭਾਵੇਂ ਕੋਈ ਨਸ਼ਿਆਂ ਦਾ ਚੈਲੰਜ ਆ, ਭਾਵੇਂ ਕੋਈ ਹੋਰ ਰੈਂਸਮ ਦਾ ਚੈਲੰਜ ਆ, ਗੈਂਗਸਟਰ ਦਾ ਚੈਲੰਜ ਆ, ਅਸੀਂ ਸਾਰੀ ਸਾਡੀ ਟੀਮ ਆ ਜਿਹੜੀ ਉਹ ਇੱਥੋਂ ਰੂਹਾਨੀਅਤ ਦੇ ਕੇਂਦਰ ਤੋਂ ਆਸ਼ੀਰਵਾਦ ਪ੍ਰਾਪਤ ਹੋ ਕੇ ਤੇ ਅਸੀਂ ਉਮੀਦ ਆ ਵਧੀਆ ਤਰੀਕੇ ਨਾਲ ਹਰ ਫਰੰਟ ਤੇ ਜਿਹੜਾ ਅਸੀਂ ਵਧੀਆ ਰਿਜ਼ਲਟ ਦੇਵਾਂਗੇ।
ਸਰ, ਟੂਰਿਜ਼ਮ ਨੂੰ ਲੈ ਕੇ ਕੀ ਕੁਝ ਜੋ ਖਾਸ, ਕਿਉਂਕਿ ਕਿਤੇ ਨਾ ਕਿਤੇ ਟੂਰਿਜ਼ਮ ਪੁਲਿਸ ਦੀ ਵੀ ਕਿਤੇ ਘਾਟ ਹੈਗੀ ਹੈ ਇੱਥੇ ਗੁਰੂ ਨਗਰੀ ਦੇ ਵਿੱਚ, ਖਾਸ ਕਰਕੇ ਸੱਚਖੰਡ Sri Harmandir Sahib ਨੇੜੇ, ਤਾਂ ਉੱਥੇ ਵੀ ਧਿਆਨ ਦਿੱਤਾ ਜਾਊ?
ਹਾਂਜੀ, ਜਿਸ ਤਰ੍ਹਾਂ ਦੀ ਜੋ ਵੀ ਜ਼ਰੂਰਤ ਹੋਵੇਗੀ ਸਮੇਂ ਮੁਤਾਬਕ ਅਸੀਂ ਹਰ ਸੰਭਵ ਕੋਸ਼ਿਸ਼ ਕਰਾਂਗੇ ਉਹ ਕਮੀ ਪੂਰੀ ਕਰੀਏ।
ਜੀ ਬਿਲਕੁਲ, ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਪੁਲਿਸ ਕਮਿਸ਼ਨਰ ਗੁਰੂ ਨਗਰੀ ਦੇ ਜੋ ਨੇ Ranjit Singh ਢਿੱਲੋਂ ਜੀ, ਉੱਥੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ, ਤਾਂ ਨਾਲ ਆਲਾ ਅਧਿਕਾਰੀ ਵੀ ਜੋ ਹੈਗੇ ਨੇ, ਡੀਸੀਪੀ ਸਾਹਿਬ ਹੈਗੇ ਨੇ, ਐਸਪੀ ਮੈਮ ਹੈਗੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਗੁਰੂ ਨਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜਿੱਥੇ ਵੀ ਜ਼ਿਆਦਾਤਰ ਲੋੜ ਹੋਈ ਉਹ ਚੀਜ਼ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਏਗਾ। ਤਾਂ ਕਹਿ ਸਕਦੇ ਹਾਂ ਕਿ ਹੁਣ ਗੁਰੂ ਨਗਰੀ ਨੂੰ ਇੱਕ ਨਵੇਂ ਅਫਸਰ ਜੋ ਮਿਲੇ ਨੇ, ਤਾਂ ਅਹੁਦਾ ਸਾਂਭਣ ਤੋਂ ਬਾਅਦ ਵਿਸ਼ੇਸ਼ ਤੌਰ ਦੇ ਉੱਤੇ Ranjit Singh ਜੀ ਅੱਜ ਸੱਚਖੰਡ Sri Harmandir Sahib ਵਿਖੇ ਪਹੁੰਚੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।